ਇੱਕ ਤਾਂ ਨਾ ਯਾਰ ਆਹ ਹੈ ਨਾ, ਜਦੋਂ ਦਾ ਮੰਡੀ ਦਾ ਸੀਜ਼ਨ ਚੱਲੀ ਜਾਂਦਾ, ਜਾਮ ਟ੍ਰੈਫਿਕ ਦਾ ਇੰਨਾ ਹੋਣ ਲੱਗ ਗਿਆ ਨਾ ਵੀ ਪੁੱਛੋ ਹੀ ਨਾ। ਹੁਣੇ ਪਹਿਲਾਂ ਦੋ ਗਲੀਆਂ ਮੋੜ ਕੇ ਆਏ ਆ, ਉੱਥੋਂ ਰਾਹ ਹੀ ਨਹੀਂ ਸੀਗਾ। ਹੁਣ ਇੱਧਰਲੇ ਪਾਸੋਂ ਆ ਰਹੇ ਆ, ਇੱਧਰ ਵੀ ਰਾਹ ਹੈ ਨਹੀਂਗਾ, ਜਾਮ ਹੀ ਜਾਮ ਲੱਗਿਆ ਹੋਇਆ। ਇੱਧਰ ਹੀ ਬੱਸ ਸਟੈਂਡ ਹੈਗਾ ਸਾਡਾ ਸੰਗਰੀ ਸ਼ਹਿਰ ਦਾ ਤੇ ਇੱਧਰ ਹੀ ਮੰਡੀ ਹੈਗੀ ਹੈ। ਤੁਸੀਂ ਇੱਧਰ ਵੇਖ ਸਕਦੇ ਹੋ, ਨਵੀਨ ਮੰਡੀ ਪ੍ਰਾਂਗਣ ਦਾ ਨਾ ਬੋਰਡ ਵੀ ਲੱਗਿਆ ਹੋਇਆ। ਤੇ ਟਰਾਲੀਆਂ ਵੀ ਇੱਥੇ, ਬੱਸਾਂ ਵੀ ਇੱਥੇ, ਗੱਡੀਆਂ ਵੀ ਇੱਥੇ, ਸਬਜ਼ੀ ਵਾਲੇ ਵੀ ਇੱਥੇ, ਦੁਕਾਨਾਂ ਦਾ ਟ੍ਰੈਫਿਕ ਵੀ ਇੱਥੇ ਹੈ ਨਾ, ਆਉਣ ਜਾਣ ਵੀ ਇੱਥੇ, ਸਾਰਾ ਕੁਝ ਇਕੱਠਾ ਚੱਲੀ ਜਾਂਦਾ। ਉਹਦੇ ਕਰਕੇ ਕਈ ਵਾਰ ਬੜੀ ਦਿੱਕਤ ਹੁੰਦੀ ਹੈ। ਜੇ ਤੁਹਾਨੂੰ ਵੀ ਇਹ ਦਿੱਕਤ ਹੁੰਦੀ ਹੈ ਤਾਂ ਕਮੈਂਟ ਕਰਕੇ ਦੱਸਿਓ ਨਾ ਵੀ ਤੁਸੀਂ ਵੀ ਅੱਜ ਸੇਮ ਤਕਲੀਫ ਹੈ ਨਾ ਚੀਜ਼ ਫੀਲ ਕਰਦੇ ਹੋ। ਦੋਸਤੋ, ਅੱਜ ਦੀ ਵੀਡੀਓ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਨਵਾਂ ਐਕਸਪੈਰੀਮੈਂਟ ਕਰਨ ਜਾ ਰਹੇ ਹਾਂ। ਆਪਾਂ ਅੱਜ ਜਦੋਂ ਹੁਣ ਸ਼ੂਟ ਕਰਨ ਚੱਲੇ ਹਾਂ ਤਾਂ ਸ਼ੂਟ ਕਰਨ ਦੇ ਨਾਲ ਨਾਲ ਇੱਕ ਬਿਹਾਇਂਡ ਦਾ ਸੀਨ ਵਾਲਾ ਵਲੋਗ ਵੀ ਕਰਾਂਗੇ, ਵੀ ਜਿਵੇਂ ਉਹ 'ਚ ਪੂਰਾ ਦੱਸਾਂਗੇ ਨਾ ਵੀ ਜਦੋਂ ਅਸੀਂ ਵੀਡੀਓ ਸ਼ੂਟ ਕਰਨ ਜਾਂਦੇ ਹਾਂ ਕਿਵੇਂ ਗੱਲਬਾਤ ਕਰਦੇ ਹਾਂ, ਕੀ ਚੀਜ਼ਾਂ ਦਾ ਪਹਿਲਾਂ ਮੁਆਇਨਾ ਕਰਦੇ ਹਾਂ। ਤੁਸੀਂ ਮੇਰੇ ਨਾਲ ਜੁੜੇ ਰਹੋ। ਮੈਨੂੰ ਤੁਸੀਂ ਜਾਣਦੇ ਹੀ ਹੋ, ਮੈਂ ਤੁਹਾਡਾ ਆਪਦਾ Monga Rajasthani, ਮੇਰੇ ਨਾਲ ਹੈਗਾ ਜੀ ਮੋਨੂ ਮੋਂਗਾ, ਜੋ ਮੇਰਾ ਭਰਾ ਵੀ ਹੈਗਾ ਤੇ ਮੇਰਾ ਕੈਮਰਾਮੈਨ ਵੀ ਹੈਗਾ ਤੇ ਮੈਨੂੰ ਸਪੋਰਟ ਵੀ ਕਰਦਾ ਸਾਰਾ ਕੁਝ ਹੈ ਜੀ। ਤੇ ਪੂਰੀ ਵੀਡੀਓ ਵੇਖਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਨਾ ਵੀ ਤੁਹਾਨੂੰ ਅੱਜ ਦਾ ਐਕਸਪੈਰੀਮੈਂਟ ਕਿਵੇਂ ਲੱਗਿਆ, ਤਾਂ ਕਿ ਜੇ ਤੁਹਾਡੇ ਕਮੈਂਟ ਵਧੀਆ ਆਉਂਦੇ ਆ ਤਾਂ ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਵੀ ਅਸੀਂ ਇਸ ਚੀਜ਼ ਨੂੰ ਦੁਬਾਰੇ ਹੋਰ ਅੱਗੇ ਕੰਟੀਨਿਊ ਕਰੀਏ ਤੇ ਹੋਰ ਤੁਹਾਡੇ ਵਾਸਤੇ ਇਹੋ ਜਿਹੇ ਵਧੀਆ ਵਲੋਗ ਲੈ ਕੇ ਆਈਏ। ਤੇ ਪੂਰੀ ਵੀਡੀਓ ਅੱਗੇ ਵੇਖਿਓ ਤੇ ਜਿਵੇਂ ਜਿਵੇਂ ਅੱਗੇ ਹੁਣ ਜੋ ਕੁਝ ਵੀ ਹੋਈ ਜਾਊਗਾ ਤੁਹਾਡੇ ਨਾਲ ਆਪਾਂ ਵੀਡੀਓ ਸ਼ੂਟ ਕਰੀ ਜਾਵਾਂਗੇ, ਤੁਹਾਨੂੰ ਹਨਾ ਪੂਰਾ ਵਿਖਾਈ ਜਾਵਾਂਗੇ ਵੀ ਕੀ ਗੱਲਬਾਤ ਹੁੰਦੀ ਹੈ। ਸੋ ਅੱਜ ਆਪਾਂ ਚੱਲੇ ਆ ਪਿੰਡ indergarh ਦੇ ਵਿੱਚ। indergarh ਹੈਗਾ ਜੀ ਰਾਜਸਥਾਨ ਦੇ ਵਿੱਚ, ਸੰਗਰੀਏ ਤੋਂ ਲਗਭਗ 20-22 ਕਿਲੋਮੀਟਰ ਤੇ ਪਿੰਡ ਹੈਗਾ ਜੀ, ਹਨਾ। ਬਹੁਤ ਹੀ ਸੋਹਣਾ ਪਿੰਡ ਆ ਤੇ ਆਪਣੇ ਇੱਕ ਖਾਸ ਬੜੇ ਦੋਸਤ, ਵਧੀਆ ਦੋਸਤ, ਆਪਣੇ ਇੱਕ ਬੜੇ ਖਾਸ ਯਾਰ ਸਤਬੀਰ ਸਿੱਧੂ ਦਾ ਪਿੰਡ ਵੀ ਹੈਗਾ ਤੇ ਜਿਹਦੀ ਅੱਜ ਆਪਾਂ ਵੀਡੀਓ ਸ਼ੂਟ ਕਰਨ ਚੱਲੇ ਆ। ਬਾਈ ਦਾ ਹੈ ਨਾ ਬਹੁਤ ਵਧੀਆ ਘਰ ਬਣੀ ਜਾਂਦਾ ਹੈ ਨਾ, ਵੀ ਹਵੇਲੀ ਟਾਈਪ ਦੀ ਬਾਈ ਨੇ ਵਧੀਆ ਕਲਾਸੀਕਲ ਲੁੱਕ ਚ ਡਿਜ਼ਾਈਨ ਕੋਠੀ ਬਣਾਈ ਹੈ। ਬਾਈ ਭੋਲਾ ਜਿਹੜਾ ਉਹ ਬਾਈ ਉੱਥੇ ਕੰਟਰੈਕਟਰ ਹੈਗਾ, ਉਹ ਬਣਾਈ ਜਾਂਦਾ ਤੇ ਉਹਦੇ ਨਾਲ ਆਪਾਂ ਪਹਿਲਾਂ ਵੀ ਇੱਕ ਵੀਡੀਓ ਕਰ ਚੁੱਕੇ ਹਾਂ। ਤੁਸੀਂ ਇਹ ਲਿੰਕ ਦੇ ਵਿੱਚ ਵੇਖ ਸਕਦੇ ਹੋ ਨਾ, ਵੀ ਤੁਹਾਨੂੰ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਵੀ ਪਹਿਲਾਂ ਉਹਨਾਂ ਬਾਈ ਨੇ ਕਿਹੜੀ ਵੀਡੀਓ ਕਰੀ ਹੈ ਤੇ ਦੂਜੀ ਵੀਡੀਓ ਆਪਾਂ ਅੱਜ ਬਾਈ ਨਾਲ ਸ਼ੂਟ ਕਰਨ ਚੱਲੇ ਆ। ਤੇ ਜੁੜੇ ਰਹੋ ਨਾਲ ਹੈ ਨਾ, ਜਦੋਂ ਅਸੀਂ ਪਿੰਡ ਪਹੁੰਚ ਕੇ ਤੁਹਾਨੂੰ ਪੂਰੀ ਪਿੰਡ ਦੀ ਵੀਡੀਓ ਵਿਖਾਵਾਂਗੇ, ਪਿੰਡ ਦੇ ਦਰਸ਼ਨ ਕਰਾਵਾਂਗੇ ਹਨਾ, ਤੇ ਉਹਦੇ ਨਾਲ ਨਾਲ ਹੀ ਹੈ ਨਾ ਘਰ ਵੀ ਵਿਖਾਵਾਂਗੇ ਤੇ ਜੋ ਜੋ ਗੱਲਬਾਤ ਹੁੰਦੀ ਸਾਰੀ ਵਿੱਚ ਵੀਡੀਓ ਦੇ ਆਪਾਂ ਤੁਹਾਨੂੰ ਅੱਗੇ ਦੀ ਅੱਗੇ ਵਿਖਾਉਂਦੇ ਹਾਂ। ਆਹ ਦੇਖੋ ਜੀ, ਆਹ ਆਪਣੀ ਰੋਡ ਜਾਂਦੀ ਹੈ ਪਿੰਡ indergarh ਨੂੰ, ਅੱਗੇ ਤੱਕ ਜਾ ਕੇ ਆਪਣੀ ਸਾਦੁਲ ਬ੍ਰਾਂਚ ਨਹਿਰ ਵੀ ਆਉਂਦੀ ਹੈ। ਨਹਿਰ ਦਾ ਤੁਹਾਨੂੰ ਪਾਣੀ ਜੇ ਆਪਾਂ ਵਿਖਾਈਏ ਤਾਂ ਪਾਣੀ ਇਸ ਟਾਈਮ ਬਹੁਤ ਹੀ ਜ਼ਿਆਦਾ ਕਾਲਾ ਤੇ ਗੰਦਾ ਆ ਰਿਹਾ ਨਾ, ਪਰ ਕੀ ਹੈ ਜੀ, ਮਜਬੂਰੀ ਹੈ, ਪੂਰੇ ਸ਼ਹਿਰ ਨੂੰ ਉਹੀ ਪਾਣੀ ਪੀਣਾ ਪੈ ਰਿਹਾ। ਤੇ ਆਹ ਸਾਡੀ ਨਹਿਰ ਆ ਗਈ ਤੇ ਪੁਲ ਬੜਾ ਹੀ ਛੋਟਾ ਹੈਗਾ ਵੀ ਤੇ ਦਿੱਕਤ ਆ ਵੀ ਟ੍ਰੈਫਿਕ ਸਾਹਮਣੇ ਕੋਈ ਆਉਂਦਾ ਹੋਵੇ ਤਾਂ ਲੰਘਦਾ ਨਹੀਂਗਾ। ਆਹ ਨਹਿਰ ਦਾ ਪਾਣੀ ਵੇਖ ਸਕਦੇ ਹੋ ਜੀ ਹਨਾ, ਵੀ ਪਾਣੀ ਮਾੜਾ ਜਿਹਾ ਗੰਦਾ ਹੀ ਆਈ ਜਾਂਦਾ ਅੱਜ ਦੇ ਟਾਈਮ 'ਚ। ਤੇ ਆਹ ਆਪਣੇ ਰੋਡ ਚੜ੍ਹ ਗਏ ਆਪਾਂ, ਸਾਹਮਣੇ ਮਟੀਲੀ ਨੂੰ ਜਾਂਦੀ ਹੈ, ਇੱਧਰ ਨੂੰ ਜਾਂਦੀ ਹੈ ਆਪਣੇ ਭਗਤਪੁਰਾ ਤੇ ਦੀਨਗੜ੍ਹ ਨੂੰ, ਤੇ ਆਪਾਂ ਸਿੱਧਾ ਹੀ ਜਾਣਾ ਹੈ। ਤੇ ਆਹ ਰੋਡ ਜਾਂਦੀ ਜੀ ਆਪਣੀ ਪਿੰਡ indergarh ਨੂੰ, ਉੱਧਰੋਂ ਰਾਸੂ ਵਾਲਾ ਵੀ ਆਉਂਦਾ ਜੀ ਤੇ ਮਾਲਾ ਰਾਮਪੁਰਾ ਵੀ ਜਾਂਦੀ ਹੈ ਨਾ। ਤੇ ਜਿਹੜੇ ਜਿਹੜੇ ਸੱਜਣ ਕਦੇ ਆਏ ਆ ਇਸ ਰੋਡ ਤੇ ਜਾਂ ਕਦੇ ਇਸ ਪਿੰਡ 'ਚ ਆਏ indergarh ਦੇ ਵਿੱਚ, ਤਾਂ ਜ਼ਰੂਰ ਦੱਸਿਓ ਨਾ ਕਮੈਂਟਾਂ ਦੇ ਵਿੱਚ। ਤੇ ਬਾਕੀ ਬਸ ਇੱਥੋਂ ਹੁਣ ਆਪਾਂ ਪਹੁੰਚਣ ਵਾਲੇ ਆ ਤੇ ਅੱਗੇ ਦੀ ਅੱਗੇ ਆਪਾਂ ਤੁਹਾਨੂੰ ਵਿਖਾਉਂਦੇ ਆ ਨਾ ਘਰ ਪਹੁੰਚ ਕੇ ਵੀ ਕਿਵੇਂ ਦਾ ਮਾਹੌਲ ਆ ਉੱਥੇ।
ਦੋਸਤੋ, ਆ ਗਏ ਆਪਾਂ ਪਿੰਡ indergarh, sangaria ਦੇ ਕੋਲ ਹੈਗਾ, rajasthan ਦੇ ਵਿੱਚ ਪੈ ਜਾਂਦਾ। rajasthan ਦੇ ਪਿੰਡਾਂ ਦੀ ਨਾ ਇੱਕ ਗੱਲ ਹੈ, rajasthan ਦੇ ਜਿਹੜੇ ਪਿੰਡ ਹੈਗੇ ਆ ਨਾ, ਖੁੱਲੇ ਡੁੱਲੇ ਬਹੁਤ ਹੈਗੇ ਤੇ ਹਜੇ ਵੀ ਲੋਕ ਆਪਣੇ ਪੁਰਾਣਾ ਵਿਰਸਾ, ਪੁਰਾਣਾ ਕਲਚਰ ਨਾ ਸਾਂਭ ਕੇ ਬੈਠੇ ਆ, ਜੋ ਕਿ ਹੈ ਨਾ ਵੀ ਜਿਹੜੇ ਆਪਣੇ ਦੂਜੇ ਸ਼ਹਿਰ ਹੈ, ਆਪਣੇ ਪੰਜਾਬ ਦੇ ਪਿੰਡ ਹੈਗੇ ਆ, ਜਿਹੜੇ ਪਿੰਡ ਆਪਣੇ ਸ਼ਹਿਰਾਂ ਵਰਗੇ ਹੋ ਗਏ, ਉਹਨਾਂ 'ਚ ਉਹ ਚੀਜ਼ ਨਹੀਂ ਹੈਗੀ ਆ। ਤੁਸੀਂ ਜਿਵੇਂ ਵੀ ਘਰ ਵੇਖ ਸਕਦੇ ਹੋ, ਪੁਰਾਣੇ ਤਰੀਕੇ ਦੇ ਬਣੇ ਹੋਏ ਆ ਨਾ, ਵਧੀਆ ਸਿਸਟਮ ਬਣਿਆ ਹੋਇਆ, ਮਤਲਬ ਪੂਰੀ ਵਧੀਆ ਫੀਲ ਹੁੰਦੀ ਹੈ। ਤੇ ਆਪਾਂ ਬਸ ਘਰ 'ਚ ਪਹੁੰਚਣ ਵਾਲੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਵਿਖਾਉਂਦੇ ਆ। ਸੋ ਲੋ ਮਿੱਤਰੋ, ਆਪਾਂ ਪਹੁੰਚ ਗਏ ਪਿੰਡ indergarh ਦੇ ਵਿੱਚ ਸਾਈਟ ਤੇ ਆਪਣੀ, ਜਿਹਦੀ ਆਪਾਂ ਰਿਕਾਰਡ ਕਰਨੀ ਹੈ। ਤੁਸੀਂ ਵੇਖ ਸਕਦੇ ਹੋ ਸੋਹਣਾ ਘਰ ਬਣੀ ਜਾਂਦਾ, ਵਧੀਆ ਹੈ ਨਾ, ਮਾਲਕ ਨੇ ਵਧੀਆ ਪੈਸਾ ਲਾਇਆ ਤੇ ਖੁੱਲੇ ਡੁੱਲੇ ਏਰੀਏ ਦੇ ਵਿੱਚ ਹੈਗਾ। ਪੂਰੀ ਆਪਾਂ ਜਾਣਕਾਰੀ ਦੇਵਾਂਗੇ ਘਰ ਦੀ, ਹੈ ਨਾ। ਘਰ ਦਾ ਵਲੋਗ ਆਪਾਂ ਅਲੱਗ ਤੋਂ ਬਣਾਉਂਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਉਹਦੇ ਵਾਸਤੇ ਵੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਉਹਦੇ ਨਾਲ ਹੀ ਆਪਾਂ ਇਸ ਘਰ ਦੀ ਸ਼ੂਟ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਪਿੰਡ ਦੇ ਜਿਹੜੇ ਜਵਾਕ ਖੇਡੀ ਜਾਂਦੇ ਉਹ ਵਿਖਾ ਦਈਏ ਤੇ ਸਾਹਮਣੇ ਆਪਾਂ ਵਿਖਾ ਦਈਏ ਪਿੰਡ ਦਾ ਟੋਭਾ, ਜਿਹਨੂੰ ਆਪਾਂ ਛੱਪੜ ਵੀ ਕਹਿ ਦਿੰਦੇ ਆ। ਤੇ ਛੱਪੜ ਤੋਂ ਸਾਹਮਣੇ ਵੇਖ ਸਕਦੇ ਆ ਜੀ ਪਿੰਡ indergarh ਦਾ ਛੱਪੜ ਜਾਂ ਟੋਭਾ ਕਹਿ ਦਈਏ। ਪੂਰਾ ਵਧੀਆ ਖੁੱਲਾ ਡੁੱਲਾ ਸਿਸਟਮ ਹੈਗਾ। ਉਹਨੂੰ ਵਿਖਾ ਮਾੜਾ ਜਿਹਾ ਟੋਭਾ ਉੱਤੇ ਚੱਕ ਕੇ ਫੋਨ ਨੂੰ, ਆਪਾਂ ਨੇ ਗੱਡੀ ਮੋੜ ਲਈ। ਦੇਖ ਲਈ, ਪੂਰਾ ਵਧੀਆ ਫੀਲ ਹੁੰਦੀ ਹੈ rajasthan ਦੇ ਪਿੰਡਾਂ ਦੀ ਨਾ। ਆਹ ਦੇਖੋ ਜਿਵੇਂ ਆ ਨਰਮੇ ਦੀਆਂ ਛਟੀਆਂ ਰੱਖ ਰੱਖੀਆਂ ਇੱਥੇ ਤੇ ਪੂਰਾ ਵਧੀਆ ਮਾਹੌਲ ਹੁੰਦਾ ਵੀ ਤੁਸੀਂ ਆਪਣਾ rajasthan ਦੇ ਪਿੰਡ ਆ ਕੇ ਵੇਖੋਗੇ ਨਾ ਤਾਂ ਤੁਹਾਨੂੰ ਐਂ ਲੱਗੂਗਾ ਯਾਰ ਵੀ ਅਸੀਂ ਵਾਕਈ ਯਾਰ ਵੀ ਪੁਰਾਣੇ ਪੰਜਾਬ 'ਚ ਪਹੁੰਚ ਗਏ, ਪੁਰਾਣਾ ਆਪਣਾ ਨਾ ਵਿਰਸੇ ਨਾਲ ਜੁੜ ਗਏ, ਉਹ ਵਾਲਾ ਮਾਹੌਲ ਆ ਪੂਰਾ।
ਰੱਖਾਂਗੇ ਹੈਂ?
ਕੋਈ ਗੱਲ ਨਹੀਂ।
ਆਹੋ ਹਾਂ, ਪਾਰਟੀ ਪੂਰਟੀ ਕਰ ਦਿਆਂਗੇ।
ਪਾਰਟੀ ਪੂਰਟੀ ਤਾਂ ਫਿਰ ਕਰ ਹੀ ਲੈਂਦੇ ਆ, ਉਹ ਤਾਂ ਕੋਈ ਚੱਕਰ ਹੀ ਨਹੀਂਗਾ।
ਹੋਰ ਮੋਂਗੇ ਤੈਨੂੰ ਚਾਹ ਪਿਆ, ਚਾਹ ਪਿਆ ਮੈਂ।
ਬਸ ਚਾਹ ਚੂ ਫੇਰ ਪੀਵਾਂਗੇ।
ਇੱਧਰ ਬੋਲੋ ਤੈਨੂੰ ਕੋਈ ਜ਼ਿਆਦਾ।
ਹਾਂਜੀ,
ਚਾਹ ਤਾਂ ਚੱਲ ਆਊਗੀ ਆਊਗੀ, ਤੇ ਮੈਂ ਜਾਣਾ ਉੱਥੇ sangaria ਮਾਤਾ ਨੂੰ ਦਵਾਈ ਦਵਾਉਣ,
ਹਾਂ,
ਠੀਕ ਹੈ, ਚਲੋ ਕੋਈ ਚੱਕਰ ਨਹੀਂ,
ਤਾਂ ਕਰਕੇ ਤੂੰ ਬਣਾ ਵੀਡੀਓ।
ਕੋਈ ਨਹੀਂ, ਬਣਾ ਲਓ, ਕੋਈ ਗੱਲ ਨਹੀਂ।
ਮਿਲਦੇ ਆ। ਆਪਾਂ ਕਰੀਏ ਆਪਣਾ ਕੰਮ ਸ਼ੁਰੂ, ਲਾਈਏ।
ਕਰਦੇ ਕਰਦੇ।
ਇਹਦੇ ਕੋਲ ਵਿਚਾਰੇ ਕੋਲ ਕੰਮ ਤਾਂ ਬਾਹਲਾ, ਇਹ ਤਾਂ ਜਵਾਬ ਦੇਈ ਜਾਂਦੇ ਵੀ ਇਦੋਂ ਪਹਿਲਾਂ ਮੈਥੋਂ ਲੱਗੀ ਜਾਏਗੀ ਗੱਲ।
ਨਹੀਂ ਨਹੀਂ, ਕੰਮ ਵਧੀਆ ਵੀ ਹੈ ਬਾਈ ਦਾ ਤੇ ਦੇਖੋ ਵਧੀਆ ਕੰਮ ਤਾਂ ਜੀ ਡਿਮਾਂਡ ਜਿਹੜਾ ਵਧੀਆ ਬੰਦੇ ਦੀ ਆਪੇ ਹੀ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਅਗਲਾ ਕਹਿ ਕੇ ਕੰਮ ਕਰਵਾਉਂਦਾ ਵੀ ਕਰ ਰਹੀ ਬਈ ਸਾਡਾ ਕੰਮ ਕਰਕੇ ਜਾ।
ਆਪਣੇ ਚੁਣਾਈ ਕਰਕੇ ਤੇ ਵਿਚਾਰਾ ਦਾ ਮਹੀਨਾ ਮੈਂ ਆਉਣਾ ਨਹੀਂ, ਫਿਰ ਆਖੋਗੇ ਵੀ ਅੱਜ ਤੁਹਾਨੂੰ ਪਹਿਲਾਂ ਗੱਲ ਕਰ ਦਾਂਗੇ।
ਬਾਬਾ ਚਾਹ ਹੋਰ ਰੱਖ ਦੇ 4-5 ਕੱਪ।
ਚਾਹ ਚੂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਸੀ ਵੈਸੇ।
ਪੀ ਲਓ ਯਾਰ।
ਤੇ
ਬਾਈ ਬਈ
ਹੈ ਕਿਹੜੀ
ਇਹਨਾਂ ਬੰਦਿਆਂ ਦੀ ਖਾਸ ਕਰ ਬਣਾਈ
ਨਹੀਂ, ਬੰਦਿਆਂ ਦੀ ਵੀਡੀਓ ਬਣਾਉਣੀ ਆ ਆਪਾਂ ਸਾਰੀ ਹੈ,
ਆਪਣੀ ਤਾਂ ਬਣੀ ਹੈ, ਪਹਿਲਾਂ ਹੀ ਬਣੀ ਆਪਣੀ।
ਦੁਬਾਰੇ ਫੇਰ ਬਣਾ ਲਾਂਗੇ, ਕਿੱਡੀ ਖਾਸ ਗੱਲ ਹੈ। ਵੀਡੀਓ ਵਾਡੀਓ ਤਾਂ ਕੋਈ ਮਸਲਾ ਹੀ ਨਹੀਂਗਾ, ਆਪਣਾ ਕਿਹੜਾ ਟੈਕਸ ਲੱਗੀ ਜਾਂਦਾ ਯਾਰ ਵੀਡੀਓ ਬਣਾਉਣ ਦੇ ਵਿੱਚ, ਕੋਈ ਚੱਕਰ ਹੀ ਨਹੀਂ।
ਤੇ ਟਾਵਰ ਤਾਂ ਆਪਾਂ ਕਿਉਂ ਵਿਖਾਣਾ ਕਿ ਟਾਵਰ ਹੀ ਵਿਖਾਣਾ। ਹਾਂ ਵੀ ਪਹੁੰਚ ਹੈ ਕਿਸੇ ਨੇ ਕਹਾ।
ਸੱਤਾ YouTube ਤੇ ਪਾਉਂਦਾ ਹੁੰਦਾ ਕਿ ਨਹੀਂ ਪਾਉਂਦਾ ਹੁੰਦਾ?
ਸੱਤਾ ਬਾਈ YouTube ਤੇ ਵੀ ਪਾਉਂਦਾ ਹੈ। ਨਹੀਂ, YouTube ਤੇ ਨਹੀਂ ਪਾਉਂਦਾ ਉਹ, Instagram ਤੇ Facebook ਤੇ ਪਾਉਂਦਾ ਹੁੰਦਾ।
ਤਿਆਰ ਕੀ
ਸਤਵੀਰ ਸਿੱਧੂ ਦੇ ਨਾਂ ਤੋਂ ਵਲੋਗ ਆਪਣਾ ਹੈਗਾ ਪੇਜ Instagram ਤੇ। ਤੇ ਆਪਣੇ ਮੈਨੂੰ ਭਰ ਦੇ ਗਲਾਸ ਪਾਣੀ ਦਾ। ਵਧੀਆ ਮਾਹੌਲ ਹੈ ਪੂਰਾ, ਬਾਕੀ ਵੇਖੋ।
ਜਿਹੜੀ ਚੌਂਕੜੀ ਛੱਤੀ ਵੀ ਹੈ, ਉਸ ਤਾਈਂ ਦਾ ਹੈਗਾ ਇਹ 47 ਕੁ ਫੁੱਟ ਹੈ ਸ਼ਾਇਦ ਤੱਕ ਚੌਂਕੜੀ ਸਮੇਤ, ਤੇ
ਚਲੋ ਤੁਸੀਂ ਦੱਸ ਦਿਓ। ਠੀਕ ਹੈ,
ਐਸਟੀਮੇਟ ਨਾਲ ਦੱਸ ਦੀ।
ਮਗਰੋਂ 40 ਹੈ। ਹਾਂ,
ਠੀਕ ਹੈ। ਉਸ ਤੋਂ ਬਾਅਦ ਆਪਣਾ ਹੋ ਗਿਆ ਡਿਜ਼ਾਈਨ ਬਣਵਾਇਆ ਕਿੱਥੋਂ ਸੀ ਇਹ ਵਾਲਾ?
40 40 ਦਾ ਦੱਸ ਦਈਏ।
ਆਪ ਨੇ ਬਣਾਇਆ ਸੀ।
ਬਸ ਫਿਰ ਠੀਕ ਆ, ਫਿਰ ਆਪਾਂ ਫਿਰ ਕਰ ਦਾਂਗੇ ਆਹ ਵਾਲੀ ਚੀਜ਼ ਵੀ। ਇਹਨਾਂ ਚੱਕਵਾਂ ਵਧੀਆ, ਕੋਈ ਆਰਕੀਟੈਕਟ ਦੀ ਲੋੜ ਨਹੀਂ, ਬਿਨਾਂ ਆਪ ਹੀ ਕੀਤਾ। ਠੀਕ ਆ, ਆਹ ਹੋ ਗਿਆ। ਉਸ ਤੋਂ ਬਾਅਦ ਖਰਚਾ
ਖਰਚਾ ਲੱਗ ਗਿਆ ਨਾ 17 ਕੁ ਲੱਖ ਰੁਪਏ।
ਵਤੀ ਵਾਲੇ ਚੌਕ ਵਾਲਾ ਹਿਸਾਬ ਹੋ ਗਿਆ। ਠੀਕ ਹੈ, ਠੀਕ ਹੈ। ਉਹਨੂੰ ਪੀ ਲੈ ਚਾਹ। ਇਹ ਹੈ ਜੀ ਆਪਣਾ ਜਿਹੜਾ ਆਪਾਂ ਘਰ ਵਿਖਾਉਣ ਲੱਗੇ ਸੀ ਅੱਜ। ਤੁਹਾਨੂੰ ਇੱਕ ਵਾਰ ਮੋਟਾ ਮੋਟਾ ਵਿਊ ਦੇ ਦਈਏ। ਆਹ ਘਰ ਹੈਗਾ ਤੇ ਘਰ ਦੇ ਸੀਮੈਂਟ ਕੰਮ ਚੱਲੀ ਜਾਂਦਾ, ਚਨਾਈ ਵਾਲਾ ਕੰਮ ਪੂਰਾ ਹੋ ਗਿਆ ਤੇ ਫਰਸ਼ ਫੁਰਸ਼ ਹਜੇ ਬੰਨੇ ਬਾਕੀ ਹੈਗੇ ਆ। ਘਰ ਦਾ ਨਕਸ਼ਾ ਹੈ ਤਾਂ ਵਧੀਆ ਬਣਿਆ। ਪੂਰੀ ਡਿਟੇਲ ਵਾਲੀ ਵੀਡੀਓ ਆਪਣੇ YouTube channel ਤੇ ਆਪਾਂ ਅਪਲੋਡ ਕਰ ਦਾਂਗੇ, ਤੁਸੀਂ ਉੱਥੇ ਵੇਖ ਸਕਦੇ ਹੋ। ਤੇ ਆਹ ਪੂਰੀ ਬਾਉਂਡਰੀ ਵੱਲ ਕਿੰਨਾ ਏਰੀਆ ਹੈ, ਕਿੰਨਾ ਖਰਚਾ ਆਇਆ ਹੈ ਨਾ, ਸਾਰੇ ਘਰ ਦੀ ਵੀਡੀਓ। ਉਧਰੋਂ ਆ ਕਿਚਨ ਹੋ ਗਈ ਬਾਈ ਹੋਰਾਂ ਦੀ, ਤੇ ਸਾਰੀ ਵੀਡੀਓ ਤੁਹਾਨੂੰ ਆਪਾਂ ਵਿਖਾਵਾਂਗੇ ਪੂਰੀ ਬਣਾ ਕੇ ਹਨਾ, ਪੂਰੀ ਡਿਟੇਲ ਦੇ ਨਾਲ। ਆਪਾਂ ਕਰਦੇ ਪਿਆ ਬਾਈ ਦੀ ਵੇਟ, ਤੇ ਜਿਹੜੇ ਬਾਈ ਨੇ ਆਪਣਾ ਵੀਡੀਓ ਕਰਨੀ ਆ, ਬਾਈ ਆ ਜਾਵੇ ਤੇ ਉਹਨਾਂ ਨਾਲ ਗੱਲ ਕਰਕੇ ਤੇ ਆਪਾਂ ਜਿਵੇਂ ਵੀ ਹੁੰਦੇ ਆ। ਤੇ ਮੋਨੂ ਨੂੰ ਤਾਂ ਮੰਜਾ ਹੀ ਚਾਹੀਦਾ ਹੁੰਦਾ, ਕਿਉਂ ਮੋਨੂ?
ਸਹੀ ਹੈ।
ਜਿੱਥੇ ਮਿਲਦਾ ਉੱਥੇ ਮੰਜਾ ਲੈ ਕੇ ਤੇ ਬਹਿ ਜਾਂਦਾ।
ਨਹੀਂ, ਵਧੀਆ ਠੰਡੀ ਹਵਾ ਚੱਲਦੀ ਪਈ ਹੈ।
ਬੁਰੀ ਠੰਡੀ ਹਵਾ ਚੱਲੀ ਜਾਂਦੀ ਹੈ।
ਹੁਣ ਚਾਹ ਆ ਜੂਗੀ ਆਪਣੀ ਇੱਕ ਕੱਪ ਵਧੀਆ ਗੁੜ ਵਾਲੀ।
ਮੋਨੂ ਤਾਂ ਚਾਹ ਹੈ, ਮੋਨੂ ਨੂੰ ਚਾਹ ਜ਼ਰੂਰ ਚਾਹੀਦੀ। ਜਦੋਂ ਆਕੇ ਨਾ ਚਾਹ ਨਾਲ ਉਦੋਂ ਕੀ ਹੁੰਦਾ ਓਏ?
ਉਹ ਤਾਂ ਫਿਰ ਠੰਡਾ ਪਾਣੀ।
ਚੱਲਦਾ ਨੰਬਰ ਵੀ ਹੋਣਾ
ਨਹੀਂ, ਆ ਤਾਂ ਹੁਣ ਆਪਣਾ ਪਹਿਲਾ ਕੱਪ ਹੈ ਨਾ।
ਹੈ ਜੰਡ ਵਾਲੇ ਵੀ ਜਾਣਾ?
ਡੰਡਲ ਚੱਲਣਾ
ਹਾਂ ਹਾਂ, ਬਾਈ ਨਾਲ ਹੋਈ ਅਗਰ ਤੋਂ ਬਾਅਦ ਉੱਥੇ ਜਾਵਾਂਗੇ।
ਅੱਜ ਦਾ ਇਸ ਤੋਂ ਬਾਅਦ
ਦੋਨੇ ਕਰਨੀ ਆ, ਅੱਜ ਇੱਧਰ ਵੀ ਕਰਾਂਗੇ, ਜੰਡ ਵਾਲੇ ਕਰਕੇ ਆਵਾਂਗੇ।
ਕੋਈ ਪਾਣੀ ਪਾਣੀ ਪਈ ਹੈ
ਜੰਡ ਵਾਲੇ ਕਰਕੇ ਤੇ ਉਹ ਤੋਂ ਬਾਅਦ ਆਪਾਂ ਫਿਰ ਬੋਲੇ ਵਾਲੇ ਵੇਖਦੇ ਹਾਂ।
ਬੋਲ ਵਾਲੀ।
ਅੱਜ ਪੂਰਾ ਵਰਕ ਮੂਡ 'ਚ ਹੈ, ਪੂਰਾ ਕੰਮ ਖਿੱਚ ਕੇ ਚੱਲਾਂਗੇ ਪੂਰਾ।
ਆ ਮੌਸਮ ਠੰਡਾ ਹੈਗਾ।
ਮੌਸਮ ਠੀਕ ਹੈ, ਮੁੜ ਕੇ ਗਰਮੀ ਬਾਹਲੀ ਹੋ ਜਾਂਦੀ ਮੁੜ ਕੇ ਯਾਰ, ਬਾਹਲੀ ਗਰਮੀ 'ਚ ਦਿੱਕਤ ਹੋ ਜਾਂਦੀ ਆ।
ਗਰਮੀ ਹੈ ਨਹੀਂ ਅੱਜ।
ਅੱਜ ਤਾਂ ਮੌਸਮ ਠੀਕ ਹੈ, ਵਧੀਆ ਹਵਾ ਚੱਲੀ ਜਾਂਦੀ ਆ। ਪਤਾ ਕਿੰਨੀ 20 ਫੁੱਟ ਦੀ ਦੀਵਾਰ ਹੋਊਗੀ ਉਹ ਵਾਲੀ, ਉਹਤੇ ਚੜ੍ਹ ਕੇ ਗਾਂ ਹੀ ਸ਼ੂਟ ਕਰਦੇ ਆ, ਥੱਲੇ ਕੁਛ ਨਹੀਂ ਸੀਗਾ।
ਚੱਲੀ ਨਹੀਂ,
ਮੈਂ ਕਿਹਾ ਜੇ ਗਿਰੇ ਤਾਂ ਗਏ, ਮੁੜ ਕੇ ਕੰਮ ਔਖਾ ਹੋ ਜਾਊਗਾ।
ਡਰ ਤਾਂ ਲੱਗਦਾ ਪਿਆ।
ਕਿੱਥੇ ਗਿਆ ਭੋਲਾ ਬਾਈ?
ਹਾਂ, ਕਰੀਏ।
ਚਲੀਏ ਫਿਰ ਆਪਾਂ।
ਹੁਣ ਇਹਨਾਂ ਨੂੰ ਸਮਝਾ ਗਿਆ।
ਹਾਂ ਹਾਂ, ਉਹ ਬੁਰਜੀਆਂ ਲਾ ਗਿਆ ਚਾਬੀ।
ਸੋ ਦੋਸਤੋ, ਆਪਾਂ ਪੂਰੀ ਵੀਡੀਓ ਸ਼ੂਟ ਕਰ ਲਈ ਹੈ ਨਾ, ਸਾਰਾ ਕੰਮ ਹੋ ਗਿਆ। ਆ ਮੋਨੂ ਹੁਣ ਵੀਡੀਓ ਸ਼ੂਟ ਕਰਨ ਤੋਂ ਮੁੱਛਾਂ ਨੂੰ ਮਰੋੜੇ ਦੇਈ ਜਾਂਦਾ। ਤੇ ਇਹਦੇ ਨਾਲ ਹੀ ਆਪਾਂ ਹੁਣ ਅਗਲੀ ਸਾਈਟ ਤੇ ਚੱਲੇ ਹਾਂ, ਆਪਾਂ ਅਗਲੀ ਵੀਡੀਓ ਸ਼ੂਟ ਕਰਾਂਗੇ। ਪੂਰੀ ਵੀਡੀਓ ਦਾ ਵਲੋਗ ਜਿਹੜੀ ਆਪਣੀ ਵੀਡੀਓ ਪੂਰੀ ਕਰੀ ਹੈ ਨਾ, ਉਹ ਆਪਾਂ ਛੇਤੀ ਐਡਿਟ ਕਰਕੇ ਪਾ ਦਾਂਗੇ ਕਮੈਂਟ ਹੈ ਨਾ, ਤੁਸੀਂ ਆਪਣਾ ਉਹ ਵੇਖਿਓ। ਤੇ ਮਾੜਾ ਜਿਹਾ ਮੈਨੂੰ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਮੇਰਾ ਆਹ ਜਿਹੜਾ ਆਪਾਂ ਨਵਾਂ ਸਿਸਟਮ ਸ਼ੁਰੂ ਕੀਤਾ ਨਾ ਕਮੈਂਟ ਆਪਣਾ ਵਲੋਗਿੰਗ ਵਾਲਾ, ਆਹ ਤੁਹਾਨੂੰ ਕਿਵੇਂ ਲੱਗਿਆ? ਤੁਹਾਨੂੰ ਜੇ ਆਹ ਚੀਜ਼ ਵਧੀਆ ਲੱਗੀ ਹੈ ਨਾ ਤਾਂ ਕਮੈਂਟ ਜ਼ਰੂਰ ਕਰਿਓ, ਤਾਂ ਕਿ ਆਪਾਂ ਨਾ ਹੋਰ ਵੱਧ ਤੋਂ ਵੱਧ ਜਿੰਨੀ ਵੀ ਨਵੀਂ ਸਾਈਟਾਂ ਕਰਾਂਗੇ ਉੱਥੇ ਤੁਹਾਨੂੰ ਆਪਾਂ ਨਾ ਵੀ ਚੀਜ਼ ਵਧੀਆ ਲਿਆ ਸਕੀਏ। ਤੇ ਇਹਦੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਨਾ, ਵੀਡੀਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓਜ਼ ਲਈ ਆਪਣੇ ਨਾਲ ਜੁੜੇ ਰਹੋ।